Learn to Actualize ਤੇ ਤੁਹਾਡਾ ਸਵਾਗਤ ਹੈ। ਇੱਕ ਖੁਸ਼ਖਬਰੀ ਜੋ ਫਿਜ਼ੀਕਲ ਐਜੂਕੇਸ਼ਨ ਦੇ ਸਟੂਡੈਂਟ ਨੇ, ਹਾਂ ਕਿਹੜੇ ਸਟੂਡੈਂਟ ਨੇ, ਕਿਸ ਲੈਵਲ ਦੇ ਸਟੂਡੈਂਟ ਨੇ ਕਿਹੜਾ ਕੋਰਸ ਕੀਤਾ ਹੈ, ਉਹਦੀ ਜਾਣਕਾਰੀ ਸਰ ਦੇਣਗੇ। ਜੋ ਪੋਸਟਾਂ ਆਈਆਂ ਨੇ ਪੰਜਾਬ ਗਵਰਨਮੈਂਟ ਦੁਆਰਾ, ਉਹ ਤੁਹਾਡੇ ਲਈ ਮੁਬਾਰਕ ਹੈ, ਉਹਦੀ ਤਿਆਰੀ ਸ਼ੁਰੂ ਕਰਨੀ ਚਾਹੀਦੀ ਹੈ। ਉਸ ਲਈ ਅਸੀਂ ਲਰਨ ਕਰਾਂਗੇ ਕਿ ਹੁਣ ਤੱਕ ਕਿਹੜੀ ਜਾਣਕਾਰੀ ਆ ਚੁੱਕੀ ਹੈ। Sir please.
ਸੋ ਇੱਕ ਬਹੁਤ ਹੀ ਖੁਸ਼ਖਬਰੀ ਹੈਗੀ ਆ ਫਿਜ਼ੀਕਲ ਐਜੂਕੇਸ਼ਨ ਕਾਡਰ ਦੇ ਲਈ, ਕਿਉਂਕਿ ਇੱਕ ਬੰਪਰ ਵੈਕੈਂਸੀ ਹਨਾ ਪੰਜਾਬ ਦੇ ਇਤਿਹਾਸ ਦੇ ਵਿੱਚ ਦੋ ਹਜ਼ਾਰ PTI ਦੀਆਂ ਪੋਸਟਾਂ, ਫਾਈਨਲੀ ਉਹਦੀ ਐਡਵਰਟੀਜ਼ਮੈਂਟ ਅੱਜ ਆ ਚੁੱਕੀ ਹੈ ਸਾਡੇ ਕੋਲ ਤੇ ਤੁਸੀਂ ਵਧਾਈ ਦੇ ਪਾਤਰ ਹੋ।
ਲਾਰਜ ਨੰਬਰ ਹੈ। ਹਮ ਜੀ,
ਤੇ ਜੇ ਆਪਾਂ ਗੱਲ ਕਰੀਏ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਵੈਬਸਾਈਟ ਦੀ, ਇੱਥੇ ਦੇਖੋ ਲਿਖਿਆ "Apply for P T I ਦੋ ਹਜ਼ਾਰ teacher will be open soon."
ਤੇ
ਜਿਹੜਾ ਪੋਰਟਲ ਹੈਗਾ ਉਹ ਬਹੁਤ ਜਲਦੀ ਓਪਨ ਹੋਣ ਵਾਲਾ ਹੈ।
ਸੂਨ। ਹੂੰ ਜੀ,
ਇਸ ਤੋਂ ਇਲਾਵਾ ਇਹਦੀ ਟੈਸਟਿੰਗ ਲਿੰਕ ਵੀ ਪਾ ਦਿੱਤਾ ਗਿਆ ਹੈ। ਠੀਕ ਹੈ ਜੀ, ਇੱਥੇ ਕਲਿੱਕ ਕਰੋਗੇ, ਕਿੱਦਾਂ ਮਤਲਬ ਕੀ ਕੀ ਫਿਲ ਕਰਦਾ, ਕਿੱਦਾਂ ਹੋਣਾ ਹੈਗਾ, ਉਹ ਸਾਰਾ ਹੋ ਗਿਆ।
ਹੂੰ ਠੀਕ ਹੈ, ਉਹ ਤੁਸੀਂ ਗਾਈਡ ਕਰੋਗੇ ਰੈਗੂਲਰ।
ਉਹ ਸਾਰਾ ਦੱਸਾਂਗੇ ਤੁਹਾਨੂੰ ਫਾਰਮ ਕਿੱਦਾਂ ਫਿਲ ਕਰਨਾ ਹੈ।
ਜੀ ਜੀ,
ਇਸ ਤੋਂ ਇਲਾਵਾ ਅੱਜ ਚੌਦਾਂ ਸੱਤ ਦੋ ਹਜ਼ਾਰ ਪੱਚੀ ਨੂੰ ਐਡਵਰਟੀਜ਼ਮੈਂਟ ਆ ਚੁੱਕੀ ਹੈ ਰਿਗਾਰਡਿੰਗ ਦੋ ਹਜ਼ਾਰ P T I teacher primary cadre.
ਆ ਚੁੱਕੀ ਹੈ, ਵੈਰੀ ਗੁੱਡ।
And ਇੱਧਰ ਤੁਸੀਂ ਦੇਖੋ, ਇੱਥੇ ਲਿਖਿਆ ਦਫ਼ਤਰ ਡਾਇਰੈਕਟੋਰੇਟ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਜਨਤਕ ਨਿਯੁਕਤੀਆਂ ਸਿੱਖਿਆ ਵਿਭਾਗ ਪੰਜਾਬ ਵੱਲੋਂ ਦੋ ਹਜ਼ਾਰ PTI ਅਧਿਆਪਕ ਐਲੀਮੈਂਟਰੀ ਕਾਡਰ ਦੀ ਭਰਤੀ ਕਰਨ ਲਈ ਯੋਗ ਉਮੀਦਵਾਰਾਂ ਤੋਂ ਪ੍ਰਤੀ ਬੇਨਤੀਆਂ ਦੀ ਮੰਗ ਕੀਤੀ ਜਾਂਦੀ ਹੈ। ਇਹਨਾਂ ਅਸਾਮੀਆਂ ਲਈ ਸ਼ਰਤਾਂ, ਬੜੀ ਗੌਰ ਕਰਨ ਵਾਲੀ ਗੱਲ ਹੈ, ਇੱਥੇ ਲਿਖਿਆ ਹੈ ਜਿਹੜੀ ਸ਼ਰਤਾਂ ਹੈਗੀਆਂ ਨੇ ਉਹ ਸ਼ਰਤਾਂ
ਇਸ ਵੈਬਸਾਈਟ ਤੇ।
ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਜਿਹੜੀ ਵੈਬਸਾਈਟ ਆ ਉੱਤੇ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਦੇਖੀਆਂ ਜਾਣਗੀਆਂ।
ਹੂੰ
ਹੁਣ ਸਰ ਇਹ ਸ਼ਰਤਾਂ ਦਾ ਮਤਲਬ ਕੀ ਆ ਕਿ ਇਸ ਕੋਰਸ ਹਨਾ, ਇਸ ਪੋਸਟ ਨੂੰ ਫਿਲ ਕਰਨ ਲਈ ਡੀਪੀਐਡ ਵਾਲੇ ਹੀ ਜਾਂ ਸੀਪੀਐਡ ਵਾਲੇ ਹੀ ਐਲੀਜੀਬਲ ਆ ਜਾਂ ਬੀਪੀਐਸ ਬੀਪੀਐਡ ਵਾਲੇ ਵੀ ਐਲੀਜੀਬਲ ਆ, ਉਹ ਉਸ ਇਸ ਦੀ ਕਲੈਰਿਟੀ ਹੋਏਗੀ ਅਠਾਰਾਂ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਦੇ ਵਿੱਚ।
ਹੂੰ ਹੂੰ ਇਸ ਦੀ ਕਲੈਰਿਟੀ ਉਦੋਂ ਹੋਏਗੀ ਜੇ ਬੀ ਵਾਲੇ ਸ਼ਾਮਲ ਹੁੰਦੇ ਨੇ ਤੇ ਕੰਪੀਟੀਸ਼ਨ ਵੱਧ ਜਾਏਗਾ, ਹਨਾ?
ਬਿਲਕੁਲ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੇ ਵਿਦਿਆਰਥੀ ਨੇ ਜਿਨ੍ਹਾਂ ਨੇ ਡੀਪੀਐਡ ਨਹੀਂ ਕੀਤੀ ਹੋਈ, ਕਿਉਂਕਿ ਡੀਪੀਐਡ ਜਿਹੜਾ ਇੱਕ ਡਿਪਲੋਮਾ ਫਿਜ਼ੀਕਲ ਐਜੂਕੇਸ਼ਨ ਜਿਹੜਾ ਹੈਗਾ, ਜਿਹੜਾ ਕੋਰਸ ਆ, ਬਹੁਤ ਘੱਟ ਤੁਹਾਨੂੰ ਕਾਲਜਸ ਦੇ ਵਿੱਚ ਦੇਖਣ ਨੂੰ ਮਿਲੇਗਾ ਤੇ ਇਹਦੇ ਵਿੱਚ ਇਸ ਟਾਈਮ ਦੇ ਉੱਤੇ ਜ਼ਿਆਦਾਤਰ ਜਿਹੜੇ ਵਿਦਿਆਰਥੀ ਨੇ ਉਹ ਰਾਜਸਥਾਨ ਤੋਂ ਪੰਜਾਬ ਦੇ ਵਿੱਚ ਡੀਪੀਐਡ ਕਰਦੇ ਪਏ ਨੇ।
ਜੀ, ਮਿਲਦਾ। ਹੂੰ ਹੂੰ ਰਾਜਸਥਾਨ ਤੋਂ ਤੁਸੀਂ ਅਕਸਰ ਗੱਲ ਕਰਦੇ ਹੋ। ਜੀ ਜੀ
ਸੋ ਬਹੁਤ ਸਾਰੇ ਵਿਦਿਆਰਥੀ ਅੱਜ ਦੀ ਡੇਟ ਦੇ ਵਿੱਚ ਜਾਂ ਤਾਂ ਉਹ ਜੇ ਕਿਸੇ ਨੇ ਟਵੈਲਥ ਤੋਂ ਬਾਅਦ ਉਹ ਬੱਚਾ ਬੀਪੀਐਸ ਕਰਦਾ ਹੈ ਜਾਂ ਉਹ ਬੱਚਾ ਗ੍ਰੈਜੂਏਸ਼ਨ ਤੋਂ ਬਾਅਦ ਬੀਪੀਐਡ ਕਰਦਾ ਹੈ।
ਹੂੰ ਹੂੰ
ਸੋ ਇਹ ਦੇਖਣਾ, ਇਹ ਪਤਾ ਲੱਗੇਗਾ ਸਾਨੂੰ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਕਿ ਇਹਦੇ ਵਿੱਚ, ਕਿਉਂਕਿ ਜਿਹੜਾ ਗੈਜ਼ਟ ਆਇਆ ਐਸ ਹੁਣ ਜਿਹੜਾ ਗਜ਼ਟ ਆਇਆ, ਇੱਕ ਜਿਹੜਾ ਪੁਰਾਣਾ ਗਜ਼ਟ ਆਇਆ ਸੀ ਨਾ, ਉਹਦੇ ਵਿੱਚ ਬੀਪੀਐਡ ਵੀ ਸੀਗੀ, ਬੀਪੀਐਸ ਵੀ ਸੀਗੀ, ਡੀਪੀਐਡ ਵੀ ਸੀਗੀ, ਸੀਪੀਐਡ ਵੀ ਸੀਗੀ।
ਹੂੰ ਹੂੰ ਇੱਕ ਪੁਰਾਣਾ ਗਜ਼ਟ ਸੀ, ਉਹਦੇ ਵਿੱਚ ਸ਼ਾਮਲ ਸੀਗੇ। ਹੂੰ ਜੀ,
ਪਰ ਪਤਾ ਨਹੀਂ ਕੀ ਚੇਂਜਸ ਆਏ, ਕੀ ਦਿਮਾਗ 'ਚ ਆਇਆ ਸਰਕਾਰ ਦੇ, ਉਹਨਾਂ ਨੇ ਬੀਪੀਐਡ ਤੇ ਬੀਪੀਐਸ ਨੂੰ ਗਾਇਬ ਕਰ ਦਿੱਤਾ ਤੇ ਉਹਦੇ ਵਿੱਚ ਬੀ ਕੀ ਬਿਲਕੁਲ ਹੋ ਸਕਦਾ ਹੈ।
ਠੀਕ। ਪਰ ਕੀ ਪਤਾ ਤੋਹਫਾ ਉਹਨਾਂ ਲਈ ਵੀ ਹੋਵੇ, ਹਜੇ ਕੁਝ ਕਲੀਅਰ ਨਹੀਂ ਹੈ, ਅਠਾਰਾਂ ਨੂੰ ਕਲੀਅਰ ਹੋ ਜਾਏਗਾ।
ਸੋ ਤੁਹਾਨੂੰ ਹੋਪਫੁਲ ਰਵੋ, ਮੇਬੀ ਬੀਪੀਐਸ ਤੇ ਬੀਪੀਐਡ ਵੀ ਇਹਦੇ ਵਿੱਚ ਸ਼ਾਮਲ ਕਰ ਲਿੱਤੀਆਂ ਹੋਣ, ਇਹ ਹੋ ਸਕਦਾ ਹੈ।
ਹਾਂ ਜੀ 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 ਜੀ।
ਠੀਕ ਹੈ।
ਤੇ ਰਾਜਸਥਾਨ ਦਾ ਕੰਪੀਟੀਸ਼ਨ ਕਿੰਨਾ ਜ਼ਿਆਦਾ ਹੋਏਗਾ? ਤੁਸੀਂ ਕੀ ਮੰਨਦੇ, ਕਿੰਨਾ ਪ੍ਰਪੋਰਸ਼ਨ ਉਹ ਕਰਦੇ
ਦੇਖੋ, ਰਾਜਸਥਾਨ ਤੋਂ ਬਹੁਤ ਸਾਰੇ ਬੱਚੇ ਨੇ। ਜੇ ਮੈਂ ਗੱਲ ਕਰਾਂ ਹਨੂਮਾਨਗੜ੍ਹ ਗੰਗਾਨਗਰ ਵਾਲੀ ਬੈਲਟ ਜਿਹੜੀ ਹੈਗੀ ਆ, ਉੱਥੋਂ ਬਹੁਤ ਸਾਰੇ ਬੱਚਿਆਂ ਨੇ ਡੀਪੀਐਡ ਕੀਤੀ ਹੋਈ ਆ ਤੇ ਉਹ ਬੱਚਿਆਂ ਨੇ ਪੰਜਾਬ, ਹਾਂਜੀ ਹਾਂਜੀ ਪੰਜਾਬ ਤੋਂ ਕੀਤੀ ਆ, ਤੇ ਉਹ ਬੱਚਿਆਂ ਨੇ ਪੰਜਾਬੀ ਵੀ ਪੜ੍ਹੀ ਹੁੰਦੀ ਆ।
ਬੈਲਟ ਦੀ? ਹੂੰ ਹੂੰ ਕੀਤੀ ਵੀ ਪੰਜਾਬ ਤੋਂ। ਹੂੰ ਜੀ।
ਠੀਕ ਹੈ। ਤੇ ਕਿਉਂਕਿ ਰਾਜਸਥਾਨ 'ਚ PTI ਦੀ ਬਹੁਤ ਸਾਰੀਆਂ ਮਤਲਬ ਬੰਪਰ ਹਜ਼ਾਰਾਂ ਦੇ ਵਿੱਚ ਵੈਕੈਂਸੀ ਆਉਂਦੀਆਂ, ਇਸ ਕਰਕੇ ਉੱਧਰ ਦੇ ਬੱਚੇ ਬਹੁਤ ਜ਼ਿਆਦਾ ਮੋਟੀਵੇਟਿਡ ਨੇ ਡੀਪੀਐਡ ਕਰਨ ਲਈ, ਤੇ ਹੁਣ ਪੰਜਾਬ ਦੇ ਵਿੱਚ ਆ ਕੇ ਉਹ ਡੀਪੀਐਡ ਕਰਦੇ ਨੇ ਕਾਲਜਾਂ ਦੇ ਵਿੱਚ।
ਡਿਮਾਂਡਸ। ਹੂੰ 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 ਠੀਕ। ਇੱਕ ਤਾਂ ਮੋਟੀਵੇਸ਼ਨ ਇਹ ਹੋ ਗਈ ਕਿ ਪੋਸਟਾਂ ਬਹੁਤ, ਨੰਬਰ ਬਹੁਤ ਜ਼ਿਆਦਾ ਹੈ।
ਕੰਸੀਡਰ ਕਰਨਾ ਚਾਹੀਦਾ।
ਦੂਸਰਾ ਕਿ ਇਹਦੀ ਸੈਲਰੀ ਸਕੇਲ ਜਾਂ ਇਹਦਾ ਲਟਕਾ ਕਿੰਨਾ ਹੋ ਸਕਦਾ, ਪੋਜ਼ਿਟਿਵ ਨੈਗੇਟਿਵ ਫੈਕਟਰ ਹੋਰ ਕਿਹੜੇ ਨੇ?
ਦੇਖੋ, ਜੇ ਗੱਲ ਕੀਤੀ ਜਾਵੇ ਸੈਲਰੀ ਦੀ, ਤੇ ਮੇਰੇ ਹਿਸਾਬ ਨਾਲ ਉਨੱਤੀ ਹਜ਼ਾਰ ਪੰਜ ਸੌ ਦੇ ਨੇੜੇ ਤੇੜੇ ਤੁਹਾਨੂੰ ਬੇਸਿਕ ਸੈਲਰੀ ਮਿਲਦੀ ਹੈ।
ਜੀ। ਅੱਛਾ, ਬੇਸਿਕ ਹੈ। ਠੀਕ ਹੈ ਜੀ।
ਐਂਡ ਤਿੰਨ ਕੁ ਸਾਲ ਦਾ ਪ੍ਰੋਬੇਸ਼ਨ, ਹਾਂ, ਤਿੰਨ seventh pay commission according to ਤਿੰਨ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਆ, ਐਂਡ ਉਸ ਤੋਂ ਬਾਅਦ ਤੁਹਾਡਾ ਨੀਅਰ ਅਬਾਊਟ ਫੋਰਟੀ ਫਾਈਵ ਪਲੱਸ ਦੇ ਨੇੜੇ ਤੇੜੇ ਤੁਸੀਂ ਚਲੇ ਜਾਂਦੇ ਹੋ, ਐਜ਼ ਪਰ ਮਾਈ ਨੌਲੇਜ, ਹੈ ਨਾ, ਸ਼ਾਇਦ ਮੈਂ ਇੱਥੇ ਗਲਤ ਵੀ ਹੋ ਸਕਦਾ।
ਸੈਵਨਥ ਪੇ ਕਮਿਸ਼ਨ ਜੀ, ਫੁੱਲ ਸਕੇਲ ਹੈ ਜੀ। ਠੀਕ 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 ਠੀਕ। ਹੂੰ
ਤੇ ਇੱਕ ਅੱਛੀ ਖਾਸੀ ਸੈਲਰੀ ਹੈ, ਠੀਕ ਹੈ ਨਾ।
ਹਾਂ, ਗਵਰਨਮੈਂਟ ਦਾ ਠੱਪਾ ਲੱਗਣ ਜਾ ਰਿਹਾ।
ਤੇ ਐਂਡ ਬਹੁਤ ਦੇਖੋ, ਮੈਂ ਜੇ ਗੱਲ ਕਰਾਂ ਇੰਡੀਆ ਦੇ ਵਿੱਚ, ਜੇ ਤੁਸੀਂ ਸਰਕਾਰੀ ਨੌਕਰੀ ਕਰ ਰਹੇ ਹੋ ਤਾਂ ਤੁਸੀਂ ਰਾਜੇ ਹੋ, ਠੀਕ ਹੈ ਨਾ।
ਹੂੰ ਬਿਲਕੁਲ ਬਿਲਕੁਲ।
ਤੇ ਬੜੀ ਅੱਛੀ ਪੋਸਟ ਕੱਢੀ ਹੈ, ਬੜੀ ਵੱਡੀ, ਤੇ ਮੈਂ ਕਹਿੰਦਾ ਬਹੁਤ ਦੇਰ ਬਾਅਦ ਤੇ ਆਪ ਆਮ ਆਦਮੀ ਪਾਰਟੀ ਦੀ, ਹੈ ਨਾ, ਇਹ ਇੱਕ ਮੈਂ ਕਹੂੰਗਾ ਕਿ ਬਹੁਤ ਵੱਡਾ ਉਹਨਾਂ ਦਾ ਉਪਰਾਲਾ ਹੈ, ਹੈ ਨਾ, ਪੰਜਾਬ ਫਿਜ਼ੀਕਲ ਐਜੂਕੇਸ਼ਨ ਟੀਚਰਸ ਵਾਸਤੇ।
ਸੋ ਬੜੀ ਦੇਰ ਬਾਅਦ ਵੀ ਨਿਕਲੀ ਆ ਮੇਰੇ ਖਿਆਲ। ਹੂੰ ਅਚੀਵਮੈਂਟ ਹੈ, ਤੋਹਫਾ ਹੈ। ਹੂੰ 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 ਬਿਲਕੁਲ।
ਸੋ
ਸੋ ਹੁਣ ਮੋਟੀਵੇਸ਼ਨ ਤਾਂ ਇਹ ਬਣਦੀ ਹੈ ਕਿ ਤੁਸੀਂ ਜੀ ਜਾਨ ਨਾਲ ਇਸ ਦੀ ਤਿਆਰੀ ਕਰੋ। ਤੇ ਮੈਂ ਤੁਹਾਡੇ ਸਾਹਮਣੇ ਤੋਹਫਾ ਹੀ ਰੱਖ ਰਿਹਾ ਹਾਂ, ਕਿਉਂਕਿ ਸਰ ਪਿਛਲੇ ਪੰਜ ਛੇ ਵਾਰ ਇਹਨਾਂ ਨੇ ਬਿਨਾਂ ਤਿਆਰੀ ਤੋਂ ਯੂ ਜੀ ਸੀ ਨੈਟ ਦਿੱਤਾ ਹੈ ਔਰ ਸਾਰਿਆਂ ਵਿੱਚ ਸਫਲ ਹੋਏ ਨੇ। ਇਸ ਤੋਂ ਇਲਾਵਾ ਹਰਿਆਣੇ ਦੀਆਂ ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਵਿੱਚ ਸਫਲ ਹੋਏ ਨੇ। ਪੰਜਾਬ ਵਿੱਚ ਪਹਿਲਾਂ ਤੋਂ ਜਿਹੜੀਆਂ ਫਿਜ਼ੀਕਲ ਐਜੂਕੇਸ਼ਨ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਵਿੱਚ ਇਹਨਾਂ ਨੇ ਸਕਸੈਸ ਹਾਸਲ ਕੀਤੀ ਹੈ। ਸੋ ਇਹਨਾਂ ਦੀਆਂ ਬੁੱਕਸ ਵੀ ਆ ਰਹੀਆਂ ਨੇ ਕੁਝ ਇੱਕ। ਆਲਰੇਡੀ ਇਹ U G C NET physical education ਵਾਲਿਆਂ ਨੂੰ ਟੀਚ ਕਰ ਰਹੇ ਨੇ ਇੱਕ ਸਟਰਕਚਰਡ ਪ੍ਰੋਗਰਾਮ ਦੇ ਜ਼ਰੀਏ। ਸਟਰਕਚਰਡ ਪ੍ਰੋਗਰਾਮ ਹੁੰਦਾ ਹੈ ਕਿ ਤੁਹਾਡਾ ਜਿਹੜਾ ਮਟੀਰੀਅਲ ਪ੍ਰੋਵਾਈਡ ਕੀਤਾ ਜਾਣਾ ਹੈ, ਕਿੰਨਾ YouTube ਤੇ ਹੋਏਗਾ, ਸੌਰੀ, ਜਾਂ ਆਨਲਾਈਨ ਹੋਏਗਾ, ਕਿ ਕਿੰਨੀਆਂ ਪੀਡੀਐਫ ਹੋਣਗੀਆਂ, ਕਿੰਨਾ ਐਲਐਮਐਸ ਤੇ ਕੁਇਜ਼ ਦੇ ਫਾਰਮ ਵਿੱਚ। ਉਹ ਬੜਾ ਅੱਛਾ ਸਿਸਟਮ ਹੁੰਦਾ ਹੈ ਜਿਹੜਾ ਲਰਨਿੰਗ ਥਿਊਰੀਜ਼ ਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਗਿਆ ਹੁੰਦਾ ਹੈ। ਸੋ ਸਰ,
ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਮੇਰਾ ਆਪਣਾ ਬਹੁਤ, ਜਿਵੇਂ ਸਰ ਨੇ ਗੱਲ ਕੀਤੀ, ਬਹੁਤ ਜ਼ਿਆਦਾ ਐਕਸਪੀਰੀਅੰਸ ਆ ਕਿ ਕੰਪੀਟੀਟਿਵ ਐਗਜ਼ਾਮ ਨੂੰ ਕਲੀਅਰ ਕਿਵੇਂ ਕਰਨਾ ਹੈ।
ਹੂੰ
ਮਾਸਟਰ ਕੈਡਰ ਭਰਤੀ ਆਈ ਸੀਗੀ ਮੇਰੇ ਮੇਰਾ ninth rank, ninth tenth rank ਸੀਗਾ ਪੰਜਾਬ ਦੇ ਵਿੱਚ, ਇੱਕ ਸੌ ਉਨੱਤੀ ਨੰਬਰ ਸੀਗੇ।
ਜੀ, ਜੀ, very good, very good, very good,
and ਉਸ ਤੋਂ ਇਲਾਵਾ ਮੇਰਾ ਪੰਜ ਵਾਰੀ ਯੂ ਜੀ ਸੀ ਨੈਟ ਹੈਗਾ ਜਨਰਲ category ਦੇ ਵਿੱਚ।
good, ਗੁੱਡ
ਲਗਾਤਾਰ ਮੈਂ ਜਦ ਦਾ ਮੈਂ ਐਮ ਪੀ ਐਡ ਕਰਦਾ ਆਇਆ, ਹਰ ਸਾਲ ਮੈਂ ਇੱਕ ਵਾਰੀ ਅਪੇਅਰ ਹੁੰਦਾ ਅਤੇ <laughs> ਪੜ੍ਹ ਕੇ।
ਕਰ ਰਹੇ ਹਾਂ। ਇਸ ਵਾਰ ਤਾਂ ਮੈਂ ਤੁਹਾਨੂੰ ਪੜ੍ਹਦੇ ਵੀ ਨਹੀਂ ਦੇਖਿਆ।
ਅਤੇ ਉਸ ਤੋਂ ਇਲਾਵਾ ਹਰਿਆਣਾ ਪਬਲਿਕ ਸਰਵਿਸ ਕਮਿਸ਼ਨ ਦੀਆਂ ਹੁਣੇ ਪੋਸਟਾਂ ਦਾ ਪ੍ਰੀ ਕਲੀਅਰ ਕੀਤਾ ਸੀਗਾ ਅਤੇ ਹੁਣ ਮੇਨਸ ਲਿਖਿਆ ਆ ਉਹਦਾ, ਅਤੇ ਉਹਦਾ ਵੀ ਨਤੀਜਾ ਆਉਣ ਵਾਲਾ।
ਜੀ, ਗੁੱਡ
ਅਤੇ ਐਕਸਪੀਰੀਅੰਸ ਹੈਗਾ ਮੇਰੇ ਕੋਲ ਅਤੇ ਉਹ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਇੱਕ ਅਸੀਂ ਕੋਰਸ ਸਟਾਰਟ ਕਰਾਂਗੇ ਬਹੁਤ ਜਲਦ, ਅਠਾਰਾਂ ਤਰੀਕ ਦੀ ਵੇਟ ਹੈਗੀ, ਉਸ ਤੋਂ ਬਾਅਦ ਕੋਰਸ ਸਟਾਰਟ ਕਰਾਂਗੇ।
ਜੀ, ਕੋਰਸ ਸਟਾਰਟ ਹੋ ਜਾਏਗਾ।
ਐਂਡ ਉਸ ਕੋਰਸ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਇਸ PTI ਦੋ ਹਜ਼ਾਰ ਦੀ ਤਿਆਰੀ ਕਰਨੀ ਹੈ, ਕਿਉਂਕਿ ਨੀਅਰ ਅਬਾਊਟ ਮੰਨ ਕੇ ਚੱਲੋ ਜੇ B P S B P Ed include ਹੋ ਗਈ ਤੇ ਫਿਰ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹੋਣ ਵਾਲਾ ਹੈ।
ਠੀਕ, ਤਿਆਰੀ ਕਰਨੀ ਹੈ। ਹੂੰ ਜੀ, ਵੱਧ ਜਾਏਗਾ, ਵੱਧ ਜਾਏਗਾ ਜੀ,
ਨੀਅਰ ਅਬਾਊਟ ਤੁਸੀਂ ਮੰਨ ਕੇ ਚੱਲੋ ਕਿ ਦਸ ਤੋਂ ਬਾਰਾਂ ਹਜ਼ਾਰ ਬੱਚਾ ਤੁਹਾਨੂੰ ਅਪੇਅਰ ਹੋਏਗਾ ਹੀ ਹੋਏਗਾ।
ਅਪੀਅਰ ਹੋਏਗਾ। ਪਰ ਜਿਵੇਂ ਰਾਜਸਥਾਨ ਦੀ ਜਾਂ ਦੂਜੀਆਂ ਸਟੇਟ ਦੀ ਗੱਲ ਕਰਦੇ ਹਾਂ ਤੇ ਗਿਣਤੀ ਵਧੇਗੀ ਨਹੀਂ ਸਗੋਂ?
ਦੇਖੋ, ਐਕਚੁਅਲ 'ਚ ਪਤਾ ਕੀ ਹੈ, ਇੱਕ ਪੰਗਾ ਤੁਹਾਨੂੰ ਦੱਸ ਦਿੰਦਾ, ਜਿਹੜੀ ਹਨੂਮਾਨਗੜ੍ਹ ਵਾਲੀ ਬੈਲਟ ਆ ਜਾਂ ਗੰਗਾ ਨਗਰ ਵਾਲੀ ਬੈਲਟ ਆ, ਕਿਉਂਕਿ ਉਹਨਾਂ ਨੇ ਪੰਜਾਬੀ ਪੜ੍ਹੀ ਹੁੰਦੀ ਆ ਟੈਂਥ ਤੱਕ, ਮੇਨ ਇਹ ਵੀ ਪੰਗਾ ਹੈਗਾ।
ਜੀ ਹਾਂਜੀ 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 ਬਿਲਕੁਲ ਨੇੜੇ ਹੈ। ਅੱਛਾ ਜੀ, ਹਾਂ, ਹੂੰ
ਜਿਹੜੇ ਬੱਚੇ ਜਿੱਦਾਂ ਮੰਨ ਲਓ ਭੀਲਵਾੜਾ ਦੇ ਆ ਜਾਂ ਜੈਪੁਰ ਦੇ ਆ, ਉਹਨਾਂ ਨੂੰ ਪੰਜਾਬੀ ਨਹੀਂ ਪੜ੍ਹੀ, ਲੇਕਿਨ ਬਟ ਗੰਗਾ ਨਗਰ ਹਨੂਮਾਨਗੜ੍ਹ ਵਾਲੀ ਸਾਈਡ ਵਾਲੇ ਬੱਚੇ ਬਹੁਤ ਜ਼ਿਆਦਾ ਡੀ ਪੀ ਐਡ ਕਰਦੇ ਨੇ ਅਤੇ ਉਹਨਾਂ ਨੇ ਪੰਜਾਬੀ ਪੜ੍ਹੀ ਹੁੰਦੀ ਆ ਅਤੇ ਐਜ਼ ਐਡੀਸ਼ਨਲ ਸਬਜੈਕਟ ਉਹਨਾਂ ਨੇ ਟੈਂਥ ਤੱਕ ਪੜ੍ਹਿਆ ਹੁੰਦਾ, ਅਤੇ ਉਹ ਥੋੜ੍ਹਾ ਗੇਮ ਚੇਂਜਿੰਗ ਹੋ ਸਕਦਾ।
ਜੀ ਜੀ। ਨਹੀਂ ਸਰ, ਕਈ ਵਾਰੀ ਇਹ ਕੰਡੀਸ਼ਨ ਨਹੀਂ ਰੱਖ ਦਿੰਦੇ ਕਿ ਉਹ ਅਪੀਅਰ ਹੋ ਸਕਦੇ ਨੇ ਤੇ ਵਿਦਇਨ ਵਨ ਈਅਰ ਪੰਜਾਬੀ ਕਲੀਅਰ ਕਰ ਲੈਣ?
ਇਹ ਸਰ ਜਦੋਂ ਇਹਨਾਂ ਦੀਆਂ ਸ਼ਰਤਾਂ ਆਉਣਗੀਆਂ ਉਦੋਂ ਹੀ ਸਾਨੂੰ ਪਤਾ ਲੱਗੇਗਾ।
ਆਉਣਗੀਆਂ, ਸੋ ਇਹ ਆਸ ਰੱਖੀ ਜਾ ਸਕਦੀ ਹੈ ਉਹਦੇ ਨਾਲ।
ਹੁਣ ਇਸ ਐਗਜ਼ਾਮ ਦਾ ਪੈਟਰਨ ਕੀ ਹੋਏਗਾ ਉਹ ਵੀ ਸਾਨੂੰ ਪਤਾ ਲੱਗੇਗਾ ਅਠਾਰਾਂ ਸੱਤ ਦੋ ਹਜ਼ਾਰ ਪੱਚੀ, ਕਿ ਸਿਰਫ ਸਬਜੈਕਟ ਦੇ ਹੀ ਕੁਐਸਚਨ ਪੁੱਛੇ ਜਾਣਗੇ ਕਿ ਸਿਰਫ ਜਾਂ ਇਹਦੇ ਨਾਲ ਪੰਜਾਬੀ, ਰੀਜ਼ਨਿੰਗ, ਇੰਗਲਿਸ਼, ਪੈਡਾਗੋਜੀ ਹੈ ਨਾ, ਉਹ ਵੀ ਹੋਣਗੇ, ਇਹ ਵੀ ਪੋਸੀਬਿਲਿਟੀ ਆ।
ਹੂੰ ਅਠਾਰਾਂ ਤਰੀਕ ਨੂੰ ਤੁਸੀਂ ਅਪਡੇਟ ਕਰਦੇ ਰਹੋਗੇ। ਅੱਛਾ ਜੀ, ਜਾਂ ਪੈਡਾਗੋਜੀ, ਓਕੇ, ਇਹ ਪੋਸਿਬਿਲਿਟੀ ਹੈ। ਹਾਂ, ਨਾਰਮਲੀ ਜੌਬ ਸਿਲੈਕਸ਼ਨ ਟੈਸਟ ਵਿੱਚ ਜਿਵੇਂ ਮਾਸਟਰ ਕੇਡਰ ਹੁੰਦਾ ਹੈ ਤਾਂ ਸਬਜੈਕਟ ਦੇ ਹੀ ਪੁੱਛੇ ਜਾਂਦੇ ਨੇ।
ਐਕਚੁਅਲ 'ਚ ਕੀ ਹੈ ਸਰ, ਡਿਪੈਂਡ ਕਰਦਾ, it ਡਿਪੈਂਡਸ ਕਿ ਇਹ ਕਿੱਦਾਂ ਹੈਗਾ।
ਜੀ ਹੂੰ ਹੂੰ
ਬਾਕੀ ਇਹਦੇ ਵਿੱਚ ਫਿਜ਼ੀਕਲ ਟੈਸਟ ਦੇ ਵੀ ਫਿਰ ਤੁਹਾਡੇ ਜਿਹੜੀ ਗ੍ਰੇਡੇਸ਼ਨ ਆ ਹੈ ਨਾ, ਜਿੱਦਾਂ ਤੁਸੀਂ ਮੰਨ ਲਓ ਤੁਸੀਂ ਇੰਟਰਨੈਸ਼ਨਲ ਖੇਡੇ ਹੋ, ਤੁਸੀਂ ਏ ਗ੍ਰੇਡ ਦੇ ਵਿੱਚ ਆ ਜਾਂਦੇ ਹੋ, ਉਹਦੇ ਨੰਬਰ ਹੈਗੇ ਆ ਜੀ।
ਹੂੰ ਹੂੰ ਅੱਛਾ, ਉਹਦੀ ਵੇਟੇਜ ਵਧੇਗੀ। ਓਕੇ, ਗੁੱਡ ਗੁੱਡ।
ਜੋ ਬੀ ਗ੍ਰੇਡ ਦੇ ਵਿੱਚ ਨੈਸ਼ਨਲ ਪਲੇਅਰ ਹੈ ਨਾ, ਸੀ ਗ੍ਰੇਡ ਦੇ ਵਿੱਚ ਸਟੇਟ।
ਫਿਲਹਾਲ ਕੈਂਡੀਡੇਟਸ ਨੂੰ ਥਿਊਰੀ ਦੀ ਜਿਹੜੀ ਤਿਆਰੀ ਹੈ ਉਹ ਸ਼ੁਰੂ ਕਰ ਦੇਣੀ ਚਾਹੀਦੀ ਹੈ। ਮੇਰੇ ਖਿਆਲ ਅੱਜ ਤੋਂ ਹੀ ਘੱਟੋ ਘੱਟ ਫਿਜ਼ੀਕਲ ਐਜੂਕੇਸ਼ਨ ਦੇ ਕੁਐਸਚਨ ਤਾਂ ਪੁੱਛੇ ਹੀ ਜਾਣੇ ਨੇ।
ਬਿਲਕੁਲ ਬਿਲਕੁਲ।
ਸੋ ਸਰ ਮਾਹਰ ਨੇ ਕੁਝ ਇੱਕ ਜਿਹੜੇ ਇਸ ਦੇ ਆਸਪੈਕਟ ਨੇ ਫਿਜ਼ੀਕਲ ਐਜੂਕੇਸ਼ਨ ਦੇ, ਪੇਪਰ ਤੁਸੀਂ ਪੜ੍ਹੇ ਹੀ ਹੈ, ਉਹਦੇ ਵਿੱਚ ਬਾਇਓਲੋਜੀ ਦਾ, ਸਾਈਕੋਲੋਜੀ ਦਾ ਉਹ ਡੀਪ ਆਸਪੈਕਟ ਹੁੰਦਾ ਹੈ। ਆਪਣੀ ਹਿਊਮਨ ਬਾਡੀ ਨੂੰ ਸਮਝਣ ਲਈ ਬੜੀਆਂ ਸਾਇੰਟੀਫਿਕ ਟਰਮਸ ਹੈ ਜਿਹੜੀਆਂ ਆਮ ਸਾਡੇ ਲਈ ਸਮਝਣੀਆਂ ਔਖੀਆਂ ਨੇ। ਸੋ ਸਰ ਬੜੇ ਉਹ ਥ੍ਰੀ ਡੀ ਮਾਡਲ ਦੇ ਨਾਲ ਸਮਝਾਉਂਦੇ ਨੇ, ਤੁਹਾਡੇ ਲਈ ਬੜਾ ਆਸਾਨ ਹੋ ਸਕਦਾ ਨਾ ਜਿਹੜਾ ਕੋਰਸ ਸਰ ਤੁਹਾਡੇ ਲਈ ਲੈ ਕੇ ਆ ਰਹੇ ਨੇ। ਸਰ ਉਸ ਬਾਰੇ ਕੋਈ ਕੋਰਸ ਦੇ ਲਈ ਇਹਨਾਂ ਨੂੰ ਪ੍ਰੇਰਿਤ ਕਰਨਾ ਹੋਵੇ ਕਿ ਇਹ ਤੁਸੀਂ ਵਿੱਚ ਰੱਖੋਗੇ, ਇਸ ਤਰ੍ਹਾਂ ਕਰੋਗੇ?
ਦੇਖੋ, ਉਹਦੇ ਵਿੱਚ ਅਸੀਂ ਗੱਲ ਕਰੀਏ ਜੋ ਸਿਲੇਬਸ ਹੈਗਾ ਹੈ ਨਾ, ਅਸੀਂ ਕੀ ਕਰਦੇ ਹਾਂ, ਜਿਹੜੀ ਤਿਆਰੀ ਕਰਵਾਉਣੀ ਆ ਉਹ ਸਾਰੇ ਜਿੱਦਾਂ ਮੰਨ ਲਓ ਰਾਜਸਥਾਨ 'ਚ ਹੋਇਆ PTI ਦਾ ਐਗਜ਼ਾਮ ਜਾਂ ਕਿਤੇ ਹੋਇਆ, ਹੈ ਨਾ, ਸਭ ਤੋਂ ਪਹਿਲਾਂ ਉਹਦੀ ਐਨਾਲਿਸਿਸ ਕਰਨੀ ਪੈਂਦੀ ਆ, ਹੈ ਨਾ।
ਜੀ। ਜੀ, ਓਕੇ, ਗੁੱਡ।
ਪਹਿਲਾਂ ਐਨਾਲਿਸਿਸ ਕਰਾਂਗੇ ਕਿ ਕੀ ਕੀ ਪੁੱਛਿਆ ਗਿਆ ਹੈ ਅਤੇ ਉਸ ਹਿਸਾਬ ਨਾਲ ਆਪਾਂ ਤਿਆਰੀ ਕਰਨੀ ਆ, ਕਿਉਂਕਿ ਇਹ ਕੰਪੀਟੀਟਿਵ ਐਗਜ਼ਾਮ ਆ।
ਹੂੰ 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 ਜੀ,
ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜਿਹੜਾ ਬੰਦਾ ਪ੍ਰੀਪਰੇਸ਼ਨ ਕਰ ਰਿਹਾ, ਉਹਦਾ ਅਸੀਂ ਟਾਈਮ ਕਿੱਦਾਂ ਬਚਾਉਣਾ, ਠੀਕ ਹੈ।
ਹੂੰ ਗੁੱਡ
ਉਹੀ ਚੀਜ਼ ਕਰਨੀ ਆ ਜਿਹੜੀ ਐਗਜ਼ਾਮ ਦੇ ਵਿੱਚ ਆਉਣ ਦੇ ਚਾਂਸਸ ਹੈਗੇ ਆ।
ਚਾਂਸਸ। ਹੂੰ
ਆਪਾਂ ਉੱਥੇ ਆਪਣੀ ਨੌਲੇਜ ਨਹੀਂ ਦੱਸਣੀ ਹੈਗੀ ਕਿਸੇ ਨੂੰ ਕਿ ਮੈਨੂੰ ਇੰਨਾ ਆਉਂਦਾ।
ਹੂੰ ਹੂੰ
ਉਹਦੇ ਵਿੱਚ ਇਹ ਦੱਸਣਾ, ਜੇ ਜਿਹੜਾ ਕੁਐਸਚਨ ਪੁੱਛਿਆ ਉਹਦਾ ਜਵਾਬ ਆਉਣਾ ਚਾਹੀਦਾ ਤੁਹਾਨੂੰ ਬਸ, ਹੈ ਨਾ।
ਆਨਸਰ ਕਿਵੇਂ ਅਚੀਵ ਕਰਨਾ। ਗੁੱਡ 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 ਗੁੱਡ।
ਆਪਾਂ ਨੌਲੇਜ ਨਹੀਂ ਦੱਸਣੀ। ਸੋ ਆਪਾਂ ਉਹਦੇ ਐਗਜ਼ਾਮ ਦੇ ਸਪੈਸੀਫਿਕ ਪੜ੍ਹਨਾ, ਤੁਹਾਡਾ ਟਾਈਮ ਵੀ ਬਚੇ, ਤੁਹਾਡੀ ਐਨਰਜੀ ਵੀ ਬਚੇ ਅਤੇ ਤੁਹਾਡਾ ਐਗਜ਼ਾਮ ਵੀ ਕਲੀਅਰ ਹੋ ਜਾਏ।
ਹੂੰ ਹੂੰ ਹੂੰ
ਮੇਨ ਚੀਜ਼ ਹੈ
ਤੇ ਮੈਂ ਜਦੋਂ, ਚਲੋ ਲਗਭਗ ਲਾਸਟ ਹੈ ਇਹ ਲਰਨਿੰਗ ਸਟਾਈਲ ਜੋ, ਕਿਉਂਕਿ ਮੈਂ ਟੀਚਰ ਐਜੂਕੇਟਰ ਹਾਂ ਤੇ ਕਈ ਬੱਚਿਆਂ ਨੂੰ ਵੇਖ ਕੇ ਜ਼ਿਆਦਾ ਸਮਝ ਆਉਂਦਾ ਹੈ, ਕਈਆਂ ਨੂੰ ਪੜ੍ਹ ਕੇ ਬੁੱਕ ਤੋਂ ਜ਼ਿਆਦਾ ਸਮਝ ਆਉਂਦਾ ਹੈ, ਕਈਆਂ ਨੂੰ ਇੰਟਰੈਕਸ਼ਨ ਨਾਲ ਸਮਝ ਆਉਂਦਾ ਹੈ। ਕਿ ਤੁਹਾਡੇ ਕੋਰਸ ਵਿੱਚ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਗਿਆ ਹੈ?
ਇਹ ਸਾਰੀਆਂ ਚੀਜ਼ਾਂ ਹੋਣਗੀਆਂ। ਜਿਹਦਾ ਲੈਕਚਰ ਸਾਡੇ ਹੋਣਗੇ ਉਹ ਬਾਈਲਿੰਗੁਅਲ ਹੋਣਗੇ, ਪੰਜਾਬੀ ਵੀ ਲਿਖੀ ਹੋਏਗੀ, ਨਾਲ ਨਾਲ ਅੰਗਰੇਜ਼ੀ ਵੀ ਲਿਖੀ ਹੋਏਗੀ।
ਹੂੰ ਓਕੇ। ਹੂੰ ਇਹਦਾ ਮਤਲਬ ਤੁਸੀਂ ਰਾਜਸਥਾਨ ਵਾਲਿਆਂ ਨੂੰ ਕਵਰ ਨਹੀਂ ਕਰੋਗੇ?
ਨਹੀਂ, ਰਾਜਸਥਾਨ ਮੰਨ ਲਓ ਉਹਨਾਂ ਨੇ ਟੈਂਥ ਦੇ ਵਿੱਚ ਪੰਜਾਬੀ ਤਾਂ ਪੜ੍ਹੀ ਹੋਏਗੀ, ਤਾਂ ਹੀ ਉਹ ਐਲੀਜੀਬਲ ਹੋਣਗੇ ਨਾ ਇੱਧਰ।
ਓਕੇ, ਹਾਂ, ਉਹ ਸਮਝ ਲੈਂਦੇ ਨੇ, ਠੀਕ ਹੈ।
ਅਤੇ ਉਸ ਤੋਂ ਇਲਾਵਾ ਅਸੀਂ ਤੁਹਾਨੂੰ ਪੀ ਡੀ ਐਫਸ ਦੇਵਾਂਗੇ, ਜਿਹਦੇ ਵਿੱਚ ਇੱਕ ਤਾਂ ਹੋਏਗਾ ਪੂਰਾ,
ਓਕੇ, ਤੁਸੀਂ ਇੱਥੇ ਵੱਖਰੀ ਇੱਕ ਵੀਡੀਓ ਕਲੀਅਰ ਕਰ ਦਿਓ ਕਿ ਕਿਸ ਤਰ੍ਹਾਂ ਸਟਰਕਚਰ ਹੋਏਗਾ।
ਇੱਕ ਵੱਖਰੀ ਵੀਡੀਓ ਬਣਾ ਲਾਂਗੇ, ਠੀਕ ਹੈ ਨਾ। ਕੱਲ੍ਹ ਇੱਕ ਕੱਲ੍ਹ ਇੱਕ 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 ਅਲੱਗ ਵੀਡੀਓ ਆ ਜਾਏਗੀ, ਸੋ ਉਹਦੇ ਵਿੱਚ ਆਪਾਂ ਸਟਰਕਚਰ ਦੀ ਗੱਲਬਾਤ ਕਰ ਲਾਂਗੇ।
ਗੁੱਡ ਗੁੱਡ ਗੁੱਡ। ਹਾਂ, ਮੇਰੇ ਖਿਆਲ 'ਚ ਕੈਂਡੀਡੇਟਸ ਨੂੰ ਕੁਝ ਹੋਰ ਕੁਆਰੀ ਹੋਵੇ ਤੇ ਉਹ ਚੈਨਲ ਤੇ ਕਮੈਂਟ ਕਰਕੇ ਇਹ ਸਿੱਧੇ ਰੂਪ ਵਿੱਚ ਸਰ ਨੂੰ ਪੁੱਛ ਸਕਦੇ ਨੇ।
ਬਿਲਕੁਲ, ਸਾਡੇ ਨਾਲ ਤੁਸੀਂ ਜੁੜ ਸਕਦੇ ਹੋ, ਠੀਕ ਹੈ।
ਸੋ ਹਾਂ, ਰੈਗੂਲਰ ਅਪਡੇਟ ਕਰਦੇ ਰਹਿਣਗੇ
ਅਤੇ ਟੈਲੀਗ੍ਰਾਮ ਚੈਨਲ ਦਾ ਲਿੰਕ, ਸਾਡੇ ਚੈਨਲ ਦਾ ਲਿੰਕ ਅਸੀਂ ਉਹ ਪਾ ਦਿੱਤਾ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ।
ਸਭ, ਤੁਸੀਂ ਇਸ ਵੀਡੀਓ ਦੇ ਨੀਚੇ ਦੇ ਦਿਓ। ਗੁੱਡ ਗੁੱਡ
ਉੱਥੇ ਜਾ ਕੇ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ।
ਜੀ ਜੀ।
ਕੁਛ ਵੀ ਤੁਹਾਡੀ ਕੁਐਰੀਜ਼ ਹੈਗੀਆਂ, ਸਾਡਾ ਕੰਟੈਕਟ ਨੰਬਰ ਦਿੱਤਾ ਹੋਇਆ, ਠੀਕ ਹੈ, ਉੱਥੇ ਜਾ ਕੇ ਤੁਸੀਂ ਕੋਈ ਵੀ ਤੁਹਾਡਾ ਸਵਾਲ ਹੈਗਾ ਤੁਸੀਂ ਪੁੱਛ ਸਕਦੇ ਹੋ। Thank you so much.
ਹੂੰ thank you, thank you sir.